ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ ਜੀ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਤੇ ਜਿੱਦਾਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਇੱਦਾਂ ਹੀ ਪਿੰਡਾਂ ਜਾ ਕੇ ਕੰਮ ਕਰਨੇ। ਅੱਜ ਮੈਂ ਨੌ ਪਿੰਡਾਂ 'ਚ ਗਿਆ, ਕੱਲ੍ਹ ਮੈਂ ਨੌ ਪਿੰਡਾਂ 'ਚ ਗਿਆ। ਬਹੁਤ ਸਾਰੇ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਜੀ। ਮੌਕੇ ਤੇ ਸਾਰੇ ਅਫਸਰ ਸਾਹਿਬਾਨ ਮੇਰੇ ਨਾਲ ਸੀ, ਸਿਵਲ ਸਰਜਨ, ਏਡੀਸੀ, ਐਸਡੀਐਮ, ਤਹਿਸੀਲਦਾਰ। ਉਹ ਮੌਕੇ ਤੇ ਉਹਨਾਂ ਨੇ ਮਸਲੇ ਹੱਲ ਕੀਤੇ ਆ ਜੀ। ਨਰੇਗਾ ਵਾਲੇ ਦੀ ਜਿਹੜੇ ਹੈਗੇ ਆ, ਰਾਸ਼ਨ ਦੀ ਦਿੱਕਤ ਹੈ, ਕੋਈ ਕਿਸੇ ਦਾ ਕੋਈ ਕਾਰਡ ਬਣਨਾ ਹੈ, ਬਹੁਤ ਸਾਰੇ ਸਾਰੇ ਮਹਿਕਮਿਆਂ ਦੇ ਬੰਦੇ ਸੀਗੇ ਜੀ। ਔਨ the spot ਜਿਹੜੀ ਲੋਕਾਂ ਦੇ ਮਸਲੇ ਸੁਣ ਕੇ ਔਨ the spot ਹੱਲ ਕਰ ਰਹੇ ਹਾਂ। ਪਿੰਡ ਦੀ ਪਲੈਨਿੰਗ ਕਰ ਰਹੇ ਹਾਂ ਸਾਰਾ ਜੀ ਕਿ ਪਿੰਡ ਦੇ ਵਿੱਚ ਆਂਗਣਵਾੜੀ ਦੇ ਵਿੱਚ ਕੀ ਕਮੀ ਆ, ਸਕੂਲ ਦੇ ਵਿੱਚ ਕਿੰਨੇ ਕਮਰੇ ਬਣਨੇ ਵਾਲੇ ਆ, ਸਿਹਤ ਸਹੂਲਤਾਂ ਦੀ ਕੀ ਬੰਦੋਬਸਤ ਹੈ ਜੀ, ਤੇ ਇਸ ਤੋਂ ਸਿਵਾਏ ਪਿੰਡ ਦੇ ਜਿਹੜੇ ਲੋਕ ਆ, ਗਰੀਬਾਂ ਦੇ ਘਰਾਂ ਦੀ ਕਿੰਨੀ ਕੁ ਦਿੱਕਤ ਹੈ, ਨਰੇਗਾ ਵਾਲਿਆਂ ਦਾ ਕੀ ਸਟੇਟਸ ਹੈ, ਇਹ ਸਾਰੇ ਇਕੱਲੇ ਇਕੱਲੇ ਪ੍ਰੋਗਰਾਮ ਦਾ ਰਿਵਿਊ ਕਰਦੇ ਆ ਵੀ ਗਰਾਊਂਡ ਦਾ ਜਿਹੜਾ ਹੈਗਾ ਉਹਦੇ ਵਿੱਚ ਸਟੇਡੀਅਮ, ਗਰਾਊਂਡ, ਇਹ ਸਾਰੇ ਕੰਮ ਅਸੀਂ ਕਰ ਰਹੇ ਹਾਂ ਜੀ ਪਿੰਡ-ਪਿੰਡ ਜਾ ਕੇ। ਤੇ ਇਸੇ ਤਰ੍ਹਾਂ ਜਿਹੜਾ ਸਾਡਾ ਇਹ ਲਗਾਤਾਰ ਇਹ ਚੱਲਦਾ ਰਹੇਗਾ ਜੀ। ਮੈਂ ਅਠਾਰਾਂ ਪਿੰਡਾਂ 'ਚ ਗਿਆ ਜੀ, ਅਠਾਰਾਂ 'ਚ ਪਿਛਲੇ ਹਫ਼ਤੇ ਗਿਆ ਸੀਗਾ, ਅਠਾਰਾਂ 'ਚ ਫਿਰ ਮੈਂ ਜਾਊਂਗਾ ਜੀ ਇੱਕ ਵਾਰੀ। ਤੇ ਸਾਰੇ ਇਕੱਲੇ ਪਿੰਡ 'ਚ ਹਰ ਇਸੇ ਤਰ੍ਹਾਂ ਹਰ ਮਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਜਾਵਾਂਗੇ। ਤੇ ਅਸੀਂ ਲੋਕਾਂ ਦੀ ਜਿਹੜੀ ਹੈਗੀ ਆ ਗਵਰਨੈਂਸ, ਉਹ ਚੰਡੀਗੜ੍ਹ ਜਾਂ ਆਪਣੇ ਏਸੀ ਦਫ਼ਤਰਾਂ 'ਚ ਬੈਠ ਕੇ ਨਹੀਂ, ਆ ਤੁਹਾਡੇ ਸਾਹਮਣੇ ਆ ਜੀ, ਆਪਾਂ ਲੋਕਾਂ ਦੇ ਵਿੱਚ ਬਹਿ ਕੇ ਜਾ ਕੇ ਮਸਲੇ ਲੋਕਾਂ ਦੇ ਹੱਲ ਕਰਦੇ ਆ। ਨਸ਼ਿਆਂ ਦੀ ਸਮੱਸਿਆ ਦਾ ਲੋਕਾਂ ਨੇ ਜ਼ਿਕਰ ਕੀਤਾ, ਚੋਰੀਆਂ ਦੀ ਗੱਲ ਕੀਤੀ ਆ ਕਿ ਕੇਬਲਾਂ ਵੱਢ ਕੇ ਲੈ ਜਾਂਦੇ ਆ, ਉਹਦੇ ਵਾਸਤੇ ਸਟ੍ਰੈਟਜੀ ਬਣਾ ਰਹੇ ਆ ਜੀ। ਕੱਲ੍ਹ ਨੂੰ ਮੈਂ ਸਾਰੇ ਅਫਸਰ ਬੁਲਾਏ ਆ ਇਹਦੇ ਵਾਸਤੇ, ਉਹਦੀ ਸਟ੍ਰੈਟਜੀ ਬਣਾ ਕੇ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜਿਹੜੇ ਦੋਸ਼ੀ ਆ, ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਹਸਪਤਾਲ 'ਚ ਲੈ ਕੇ ਜਾਵਾਂਗੇ। ਪਿੰਡਾਂ ਦੀਆਂ ਕਮੇਟੀਆਂ ਬਣਾਤੀਆਂ, ਉਹਨਾਂ ਦਾ ਇਲਾਜ ਕਰਾ ਕੇ, ਕੰਮ ਸਿਖਾ ਕੇ ਉਹਨਾਂ ਨੂੰ ਕੰਮ ਲਾਵਾਂਗੇ। ਲੇਕਿਨ ਜਿਹੜੇ ਝਪਟ